ਜੀ। ਤੇ ਹਰ ਵਿਆਹ ਦੇ ਮੌਕੇ, ਖੁਸ਼ੀ ਦੇ ਮੌਕੇ, ਪਾਰਟੀ ਦੇ ਮੌਕੇ ਹਰ ਇੱਕ ਸਮਾਨ ਬਾਈ ਜੀ ਮੌਜੂਦ ਆ। ਤੁਸੀਂ ਦੇਖ ਸਕਦੇ ਆ ਜੀ, ਕੱਲੀ ਕੱਲੀ ਚੀਜ਼, ਜਿਹੜੀ ਵੀ ਕੂਲਰ ਦੀ ਜ਼ਰੂਰਤ ਹੋਵੇ, ਚਾਨਣੀਆਂ ਦੀ ਜ਼ਰੂਰਤ ਹੋਵੇ, ਬਾਕੀ ਆ ਸਮਾਨ ਤੁਹਾਨੂੰ ਨਜ਼ਰ ਆ ਰਿਹਾ। ਅਜੇ ਬੈਕ ਸਾਈਡ ਤੇ ਬਹੁਤ ਸਮਾਨ ਰੱਖਿਆ ਹੈ ਜੀ, ਚਾਨਣੀਆਂ ਪਈਆਂ ਹੋਈਆਂ। ਤੇ ਵੀਰਾਂ ਦਾ ਤੁਹਾਨੂੰ ਫੋਨ ਨੰਬਰ ਵੀ ਦੱਸ ਦਿੰਦੇ ਆ, ਉਸ ਫੋਨ ਨੰਬਰ ਤੇ ਸੰਪਰਕ ਕਰਿਆ ਜੇ। ਮਾੜਾ ਜਿਹਾ ਫੋਨ ਬੋਲੋ ਵੀਰ ਜੀ, ਆਪਣਾ ਫੋਨ ਨੰਬਰ ਕੀ ਆ? ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਸਾਡੇ ਵੀਰਾਂ ਨੇ ਪਿੰਡ ਵੱਡੇ ਸਭਰਾ ਦੇ ਵਿੱਚ ਖਾਲਸਾ ਟੈਂਟ ਹਾਊਸ ਖੋਲ੍ਹਿਆ ਹੋਇਆ ਜੀ, ਤੇ ਹਰ ਇੱਕ ਵਿਆਹ ਦੇ ਮੌਕੇ, ਖੁਸ਼ੀ ਦੇ ਮੌਕੇ, ਕਿਤੇ ਵੀ ਪਾਰਟੀ ਹੋਵੇ ਤੇ ਤੁਸੀਂ ਵੀਰਾਂ ਦੇ ਨਾਲ ਸੰਪਰਕ ਕਰ ਸਕਦੇ ਆ। ਫੋਨ ਨੰਬਰ ਤੁਹਾਨੂੰ ਦੱਸ ਦਿੰਦੇ ਆ ਜੀ, ਬਾਹਠ ਤਿੰਨ ਸੌ ਨੱਬੇ ਜ਼ੀਰੋ ਇਕਵੰਜਾ ਅਠਾਰਾਂ। ਦੂਸਰਾ ਨੰਬਰ ਜੀ ਅਠਾਨਵੇਂ ਜ਼ੀਰੋ ਸੈਂਤੀ ਪੈਂਤੀ ਦੋ ਪਚਾਸੀ। ਇੱਕ ਨੰਬਰ ਹੋਰ ਆ ਜੀ, ਅਠਾਨਵੇਂ ਇੱਕ ਅਠਤਾਲੀ ਛਿਆਸੀ ਦੋ ਇਕਾਹਠ ਤੇ ਜਦੋਂ ਮਰਜ਼ੀ ਸੰਪਰਕ ਕਰੋ ਵੀਰ ਜੀ, ਹਰ ਇੱਕ ਸਮਾਨ ਮੌਜੂਦ ਆ ਜੀ। ਚਾਨਣੀਆਂ ਵੀ ਪਈਆਂ ਹੋਈਆਂ, ਇੱਧਰ ਹੋਰ ਵੀ ਪਲੇਟਾਂ ਜਿੰਨੀਆਂ ਵੀ ਭਾਈ ਜੀ, ਜਿੱਡਾ ਮਰਜ਼ੀ ਪ੍ਰੋਗਰਾਮ ਹੋਵੇ, ਸਮਾਨ ਬਹੁਤ ਆ ਜੇ। ਪਿਛਲੇ ਬੰਨੇ ਕਮਰੇ ਭਰੇ ਪਏ ਆ, ਕਿਉਂਕਿ ਆਪਣੀਆਂ ਇਹ ਜਿਹੜੀ ਜਗ੍ਹਾ ਹੈ ਜੀ ਬਾਬਾ ਨਾਨਕ ਸਥਾਨ ਦੇ ਨੇੜੇ ਆ ਜੀ, ਤੇ ਇੱਕ ਬੰਨੇ ਸਰ ਚੇਅਰਮੈਨ ਸਾਹਿਬ ਗਿੱਲ ਸਾਹਿਬ ਸਰਪੰਚਾਂ ਦੀ ਕੋਠੀ ਦੇ ਬਿਲਕੁਲ ਨੇੜੇ ਆ ਜੀ। ਬਾਕੀ ਇਹ ਤੁਸੀਂ ਦੇਖ ਸਕਦੇ ਆ ਜੀ ਸਮਾਨ ਬਾਈ ਜੀ ਢੇਰ ਲੱਗੇ ਪਏ ਆ, ਭਾਵੇਂ ਜਿੰਨਾ ਮਰਜ਼ੀ ਕੋਈ ਸਮਾਨ ਆ, ਇਹਨੂੰ ਕਰਾਂ ਬੋਰਡ ਤੇ ਵੀ ਕਰਾਂ ਕੈਮਰਾ ਮਾਰ ਕੇ ਵਿਖਾਇਆ ਜਾਵੇ।
ਛਗਲੇ ਛੁਗਲੇ ਸਾਰੇ।
ਆਹ ਦੇਖੋ ਕਰਾਂ ਖਾਲਸਾ ਟੈਂਟ ਹਾਊਸ। ਤੇ ਬਾਕੀ ਆ ਮੈਟ ਆ, ਜਿੰਨੇ ਮਰਜ਼ੀ ਮੈਟ ਆ, ਭਾਵੇਂ ਇੱਥੋਂ ਲੈ ਕੇ ਪੱਟੀ ਤੱਕ ਬਾਈ ਜੀ ਵਿਛਾ ਦਿਆਂਗੇ, ਇੰਨੇ ਮੈਟ ਪਏ ਆ, ਜਦੋਂ ਮਰਜ਼ੀ ਸੰਪਰਕ ਕਰੋ। ਇੱਧਰ ਗੱਦੇ ਆ, ਹੋਰ ਵੀ ਗੱਦੇ ਆ, ਇੱਧਰ ਕੁਰਸੀਆਂ, ਟੱਬ ਬਾਈ ਜੀ, ਕੱਲੀ ਕੱਲੀ ਤਰ੍ਹਾਂ ਚੀਜ਼ ਵਿਖਾਈ ਜਾਵੇ ਵੀ ਕਿਸੇ ਨੂੰ ਵੀ ਜ਼ਰੂਰਤ ਆ, ਜਦੋਂ ਮਰਜ਼ੀ ਸੰਪਰਕ ਕਰੋ। ਡੈਕੋਰੇਸ਼ਨ ਕਰਨੀ ਹੋਵੇ, ਚੁੰਨੀ ਲਾਉਣ ਦਾ ਪ੍ਰਬੰਧ, ਪੂਰਾ ਸਮਾਨ ਪਿਆ ਹੋਇਆ ਜੀ। ਵੀ ਜਿਵੇਂ ਆਪਾਂ ਇੱਕ ਅਲੱਗ ਜਿਹੀ ਚੀਜ਼ ਤਿਆਰ ਕਰਦੇ ਆ ਨਾ ਪੂਰੀ ਸਜਾਵਟ ਵਾਲੀ, ਇਹ ਚੁੰਨੀਆਂ ਲਾ ਕੇ, ਪਰਦੇ ਲਾ ਕੇ ਪੂਰੀ ਇੱਕ ਨੰਬਰ ਦੀਆਂ ਸਿਸਟਮ ਬਣਾਇਆ ਜਾਊਗਾ ਜੀ। ਤੇ ਵੀਰਾਂ ਦੇ ਨਾਲ ਕਾਲ ਕਰੋ ਵੱਧ ਤੋਂ ਵੱਧ ਤੇ ਵੀਡੀਓ ਸ਼ੇਅਰ ਕਰੋ ਜੀ।